ਵਿੱਚ ਮਾਹੌਲ ਹੋਇਆ ਤਣਾਅਪੂਰਨ, ਹਰ ਪਾਸੇ ਚੱਪੇ ਚੱਪੇ ਤੇ ਲੱਗ ਗਈ ਪੁਲਿਸ। ਦੂਜੇ ਪਾਸੇ ਲੱਖਾ ਸਿਧਾਣਾ ਦੇ ਸਮਰਥਕ ਵੀ ਪਹੁੰਚ ਗਏ ਬੁੱਢੇ ਨਾਲੇ ਤੇ ਬੰਨ ਲਾਉਣ ਦੇ ਲਈ। ਦਰਅਸਲ ਕਾਲੇ ਪਾਣੀ ਦਾ ਮੋਰਚਾ ਲੱਗਣ ਜਾ ਰਿਹਾ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਦੇ ਨਾਲ ਜਿਹੜੇ ਮੋਰਚਾ ਲਗਾਉਣ ਆਏ ਸੀ ਉਹਨਾਂ ਦੇ ਝੜਪ ਦੇਖਣ ਨੂੰ ਮਿਲੀ। ਫਿਰ ਪੁਲਿਸ ਨੇ ਚੱਕ ਚੱਕ ਕੇ ਉਹਨਾਂ ਨੂੰ ਬੱਸਾਂ ਦੇ ਵਿੱਚ ਸੁੱਟ ਦਿੱਤਾ। ਬੱਸਾਂ ਦੇ ਵਿੱਚ ਚੱਕ ਕੇ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ
ਆਇਆ ਜਾਂਦਾ,
ਕਰਨ ਵਾਸਤੇ
ਮੈਂ ਮੈਂ
ਉਹ ਇਹ ਉਹ ਇਹ ਕਹਿ ਰਹੇ ਨੇ।
ਰਾਜੇਵਾਲ ਸਾਹਿਬ, ਰਾਜੇਵਾਲ ਸਾਹਿਬ,
ਮੈਂ ਕਹਿ ਚੁੱਕਾ, ਮੈਂ ਮੈਂ ਆਲਰੇਡੀ ਕਹਿ ਚੁੱਕਾ ਭਈ ਸਰਕਾਰ ਚਾਹੁੰਦੀ ਹੈ ਪੰਜਾਬ ਦੇ ਲੋਕ ਕੈਂਸਰ ਨਾਲ ਮਰ ਜਾਣ, ਔਰ ਬੜਾ ਕਲੀਅਰ ਹੈ, ਪਾਰਲੀਮੈਂਟ 'ਚ ਰਿਪੋਰਟ ਪੇਸ਼ ਹੋ ਚੁੱਕੀ ਵੀ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦਾ ਪਾਣੀ ਕੈਂਸਰਸ ਹੋ ਚੁੱਕਾ, ਤੇ ਬੁੱਢਾ ਨਾਲਾ ਇੱਕ ਵੱਡਾ ਯੋਗਦਾਨ ਪਾਉਣ ਵਾਲਾ ਅਦਾਰਾ ਹੈ। ਜੇ ਇੱਥੇ ਸਰਕਾਰ ਆਪਣਾ ਰੋਲ ਇਸ ਤਰ੍ਹਾਂ ਦਾ ਨਿਭਾਉਂਦੀ ਹੈ ਲੋਕਾਂ ਦੇ ਖਿਲਾਫ, ਬੜਾ ਸਿੱਧਾ ਮੈਸੇਜ ਹੈ ਵੀ ਸਰਕਾਰ ਕੁਝ ਕਰਨਾ ਨਹੀਂ ਚਾਹੁੰਦੀ, ਉਹ ਚਾਹੁੰਦੀ ਲੋਕ ਮਰ ਜਾਣ।
ਰਾਜੇਵਾਲ ਸਾਹਿਬ, ਇਹਦੇ ਪਿੱਛੇ ਸਰ, ਇਹਦੇ ਪਿੱਛੇ, ਇਸ ਪਾਣੀ ਨੂੰ ਗੰਦਲਾ ਕਰਨ ਦੇ ਪਿੱਛੇ ਕਾਰਨ ਕਿਸ ਦਾ ਮੰਨਦੇ ਹੋ? ਕਿਸ ਦਾ ਕਸੂਰ ਹੈ? ਬੇਸਿਕ ਕਰੂ ਕਸੂਰ ਕਿਹਦਾ ਹੈ? ਕੌਣ ਗੰਦਾ ਕਰਨ ਕੌਣ ਕਰ ਰਿਹਾ ਵਾ?
ਬੇਸਿਕਲੀ ਸਰਕਾਰ ਦਾ ਕਸੂਰ ਹੈ। ਉਹਨਾਂ ਨੇ ਜਿਨ੍ਹਾਂ ਨੇ ਇੱਥੇ ਠੀਕ ਤਰ੍ਹਾਂ ਜਿਹੜੇ ਐਸਟੀਪੀ ਦੇ ਪੈਸੇ ਵੀ ਆਏ ਉਹ ਵੀ ਖਾ ਪੀ ਗਏ, ਠੀਕ ਲੱਗੇ ਨਹੀਂ ਐਸਟੀਪੀ। ਤੇ ਸਰਕਾਰ ਦੀ ਡਿਊਟੀ ਹੁੰਦੀ ਹੈ ਜੇ ਕਿਤੇ ਪਾਣੀ ਨਿਕਲਦਾ ਉਹਨੂੰ ਸਾਫ਼ ਪਾਣੀ ਲੋਕਾਂ ਨੂੰ ਖਿਲਾਓ।
ਸਰ ਸਰ ਡਾਈਂਗ ਇੰਡਸਟਰੀ ਵਾਲੇ ਨੇ ਉਹ ਕਹਿ
ਇੰਡਸਟਰੀ ਕਹਿ ਰਹੀ ਹੈ ਕਿ ਜੇ ਅਗਰ ਉਹ ਕਹਿ ਰਹੇ ਨੇ ਕਿ ਅਸੀਂ ਕਿੱਥੇ ਜਾਈਏ, ਜੇ ਅਗਰ ਪਾਣੀ ਅਸੀਂ ਆਪਣਾ ਪਾਣੀ ਕਿੱਥੇ ਛੱਡਾਂਗੇ?
ਨਹੀਂ, ਉਹ ਦੇਖੋ ਬੜਾ ਕਲੀਅਰ ਹੈ, ਜਦੋਂ ਕੋਈ ਪ੍ਰੋਜੈਕਟ ਕਲੀਅਰ ਹੁੰਦਾ ਹੈ ਸਭ ਤੋਂ ਪਹਿਲਾਂ ਉਹਨੂੰ ਟਰੀਟਮੈਂਟ ਪਲਾਂਟ ਲਾਉਣ ਵਾਸਤੇ ਉਹਦਾ ਪਾਰਟ ਇੱਕ ਪਾਰਟ ਹੁੰਦਾ ਇੰਡਸਟਰੀ ਦਾ, ਤੇ ਉਹ ਆਪਣਾ ਟਰੀਟਮੈਂਟ ਕਰਕੇ ਸੁੱਟਣ ਪਾਣੀ, ਕਿਸੇ ਨੂੰ ਕੀ ਇਤਰਾਜ਼ ਹੈ?
ਸਰ, ਡਾਈਂਗ ਇੰਡਸਟਰੀ ਵਾਲੇ ਕਹਿ ਰਹੇ ਨੇ ਕਿ ਉਹ ਆਪਣੇ ਪ੍ਰਾਈਵੇਟ ਪੈਸੇ ਤੋਂ ਉਹਨਾਂ ਨੇ ਐਸਟੀਪੀ ਲਾਇਆ ਹੋਇਆ ਤੇ ਪਾਣੀ ਜਿਹੜਾ ਟਰੀਟ ਕਰਕੇ, ਜਿਹੜੇ ਮਾਨਕ ਤੈਅ ਕੀਤੇ ਗਏ ਨੇ ਉਹਨਾਂ ਮਾਨਕਾਂ ਦੇ ਥਰੂ ਉਹ ਪਾਣੀ ਟਰੀਟ ਕਰਕੇ ਪਾ ਰਹੇ ਨੇ। ਕਹਿੰਦੇ ਬੁੱਢੇ ਨਾਲੇ ਨੂੰ ਗੰਦਾ ਕਰਨ 'ਚ ਸਾਡਾ ਕੋਈ ਹੱਥ ਨਹੀਂ।
ਇਹ ਉਹਨਾਂ ਦਾ ਕਲੇਮ ਹੈ।
ਜੀ।
ਬੁੱਢਾ ਨਾਲਾ ਆਪਣੇ ਆਪ ਬੋਲਦਾ ਹੈ ਵੀ ਉਹ ਜਿਹੜਾ ਪਾਣੀ ਉੱਥੇ ਕਾਲਾ ਜਾਂਦਾ, ਬੜਾ ਸਪਸ਼ਟ ਬੋਲਦਾ ਵੀ ਕਿਸੇ ਨੇ ਤਾਂ ਪਾਣੀ ਪੋਲੂਟ ਕੀਤਾ ਹੈ। ਤੇ ਮੇਨਲੀ ਇੱਥੇ ਜਿਹੜੀ ਹੈ ਇੱਕ ਡਾਈਂਗ ਇੰਡਸਟਰੀ ਹੈ, ਇੱਥੇ ਬਾਕੀ ਇੰਡਸਟਰੀ ਹੈ, ਲੋਕਲ ਜਿਹੜਾ ਲੋਕਾਂ ਦੀ ਪਾਣੀ ਦੀ ਕੰਜ਼ੰਪਸ਼ਨ ਹੈ, ਬਹੁਤ ਸਾਰੇ ਹਿੱਸੇ ਨੇ।
ਕੁੱਲ ਮਿਲਾ ਕੇ ਬੰਨ ਲਾਉਣ ਦਾ ਸਮਰਥਨ ਦਿੰਦੇ ਹੋ ਕਿ ਬੰਨ ਲਾਣਾ ਚਾਹੀਦਾ?
ਬਿਲਕੁਲ ਜੀ, ਉਹਨਾਂ ਦੇ ਨਾਲ ਹੈ ਜੀ, ਜਿਹੜੇ ਕਰਨ ਪ੍ਰਬੰਧਕ ਨੇ ਉਹਨਾਂ ਦੇ ਨਾਲ ਸਪੋਰਟ ਦੇਣਾ ਹੈ।
ਰਾਜੇਵਾਲ ਸਾਹਿਬ, ਜਿਹੜੇ ਨੌਜਵਾਨਾਂ ਨੂੰ ਅੱਜ ਡਿਟੇਨ ਕੀਤਾ ਜਾ ਰਿਹਾ, ਕੰਮਾਂ ਤੋਂ ਆਂਦੇ ਨੌਜਵਾਨਾਂ ਨੂੰ ਡਿਟੇਨ ਕਰ ਲਿੱਤਾ ਗਿਆ ਪੁਲਿਸ ਦੇ
ਕੀ
ਸਰ, ਹੁਣ ਤੱਕ
ਵੱਲੋਂ।
ਇਹ ਇਹਦੀ ਜਿੰਨੀ ਨਿੰਦਾ ਕੀਤੀ ਜਾਏ ਥੋੜੀ ਹੈ, ਜਿੰਨੇ ਜਿੰਨੇ ਬੰਦੇ ਜਿੰਨੀ ਨਿੰਦਾ ਕੀਤੀ ਜਾਏ ਥੋੜੀ ਹੈ।
ਕਹਿ ਰਹੇ ਆ ਸੌ ਬੰਦੇ ਡਿਟੇਨ ਕਰ ਚੁੱਕੇ ਆ, ਸੌ ਬੰਦੇ ਡਿਟੇਨ ਕਰ ਚੁੱਕੇ।
ਪੀਸਫੁਲ ਪ੍ਰੋਟੈਸਟ ਸਾਡਾ ਬੁਨਿਆਦੀ ਅਧਿਕਾਰ ਆ।
ਤੇ ਤੁਹਾਡੇ ਨਾਲ ਯੂਨੀਅਨਸ ਆਈਆਂ ਨੇ ਹੋਰ ਕਿ ਡਿਟੇਨ ਕੀਤਾ ਜਾ ਰਿਹਾ ਉਹਨਾਂ ਨੂੰ ਹਰ ਜਗ੍ਹਾ?
ਸਾਰੇ ਸਾਰੇ ਨਹੀਂ ਨਹੀਂ ਸਾਰੇ ਇਸੇ ਤਰ੍ਹਾਂ ਕੀਤਾ ਜਾ ਰਿਹਾ, ਸਾਰੇ ਥਾਂ ਥਾਂ ਲੋਕਾਂ ਨੂੰ ਘਰਾਂ 'ਚ ਰੋਕਿਆ ਜਾ ਰਿਹਾ।
ਸਰ, ਕੀ ਇਹ ਸਮਝਿਆ ਜਾਵੇ ਕਿ ਕਾਲੇ ਪਾਣੀ ਦੇ ਮੋਰਚੇ ਦੇ ਵਿੱਚ ਤੁਸੀਂ ਤੇ ਤੁਹਾਡੀ ਯੂਨੀਅਨ ਮੋਢੇ ਨਾਲ ਮੋਢਾ ਲਾ ਕੇ ਖੜੀ ਆ?
ਮੈਂ ਮੈਂ ਬਿਲਕੁਲ ਬਿਲਕੁਲ ਅਸੀਂ ਤਾਂ ਇਹ ਤੋਂ ਇੱਕ ਸਟੇਟ ਲੈਵਲ ਦਾ ਮੋਰਚਾ ਲਾਉਣ ਦੀ ਪਲਾਨ ਕਰ ਰਹੇ ਹਾਂ ਆਉਣ ਵਾਲੇ ਦਿਨਾਂ ਵਿੱਚ, ਕਿਉਂਕਿ ਜੇ ਜੇ ਹਾਂ ਚੰਡੀਗੜ੍ਹ ਲਾਵਾਂਗੇ ਪੱਕਾ ਮੋਰਚਾ।
ਪੱਕਾ ਮੋਰਚਾ?
ਚੰਡੀਗੜ੍ਹ ਲਾਉਂਗੇ?
ਹਾਂ, ਉਹ ਅਗਲੇ ਦਿਨਾਂ ਵਿੱਚ ਅਸੀਂ ਮੀਟਿੰਗ ਡਿਸਾਈਡ ਕਰਕੇ ਚੰਡੀਗੜ੍ਹ ਮੋਰਚਾ ਲਾਵਾਂਗੇ।
ਠੀਕ ਹੈ।
ਚਲੋ ਰਾਜੇਵਾਲ ਸਾਹਿਬ, ਗੰਦੇ ਗੰਦਾ ਗੰਦਾ ਦਰਿਆ ਵਾ ਬੁੱਢਾ ਦਰਿਆ ਜਿਹੜਾ ਵਾ, ਅ, ਇਸ ਨੂੰ ਸਾਫ਼ ਕਰਨ ਨੂੰ ਲੈ ਕੇ ਲਗਾਤਾਰ ਇਹ ਮੁਹਿੰਮ ਆਵਾਜ਼ ਚੱਕੀ ਜਾਂਦੀ ਹੈ, ਪਰ ਇਹ ਸਾਫ਼ ਨਹੀਂ ਹੋ ਰਿਹਾ।
ਦੇਖੋ, ਹਰ ਇੰਡਸਟਰੀ ਨੂੰ ਜਦੋਂ ਇੰਡਸਟਰੀ ਲੱਗਦੀ ਹੈ, ਪਹਿਲੀ ਸ਼ਰਤ ਇਹ ਹੁੰਦੀ ਹੈ ਵੀ ਉਹ ਇੱਕ ਟਰੀਟਮੈਂਟ ਪਲਾਂਟ ਲਾਉਣ। ਜੇ ਇੱਥੇ ਪਾਣੀ ਪੋਲੂਟ ਹੋਇਆ, ਇੰਡਸਟਰੀ ਵੀ ਜ਼ਿੰਮੇਵਾਰ ਹੈ, ਲੋਕਾਂ ਦੀ ਲੋਕਲ ਕੰਜ਼ੰਪਸ਼ਨ ਵੀ ਜ਼ਿੰਮੇਵਾਰ ਹੈ, ਇੱਥੇ ਦੇ ਬਾਜ਼ਾਰ ਵੀ ਜ਼ਿੰਮੇਵਾਰ ਹੈ, ਇੱਥੇ ਪਬਲਿਕ ਸੈਕਟਰ ਵੀ ਜ਼ਿੰਮੇਵਾਰ ਹੈ। ਟੋਟਲ ਕੁੱਲ ਮਿਲਾ ਕੇ ਜਿਹੜਾ ਸਰਕਾਰ ਨਾਲਾਇਕ ਹੈ ਤਾਂ ਪਾਣੀ ਪੋਲੂਟ ਹੋਇਆ।
ਇੰਡਸਟਰੀ ਕਹਿ ਰਹੀ ਹੈ ਅਸੀਂ ਕੋਈ ਜ਼ਿੰਮੇਵਾਰ ਨਹੀਂ, ਅਗਰ ਕੋਈ ਜੇ- ਜੇਲ੍ਹ 'ਚ ਕੋਈ ਪਾਣੀ ਸੁੱਟਦਾ ਤਾਂ ਕਾਰਵਾਈ ਕੀਤੀ ਜਾਵੇ, ਸਖਤ ਕਾਰਵਾਈ ਕੀਤੀ ਜਾਵੇ।
ਇਹ ਕੀਤੀ ਸਰ ਕੌਣ ਕੌਣ ਕਰੇਗਾ?
ਪਰ ਉਹ ਕਹਿੰਦੇ ਸਾਡੇ ਖਿਲਾਫ।
ਕੌਣ ਕਰੇਗਾ? ਸਰਕਾਰ ਕਰੇਗੀ ਨਾ। ਫਿਰ ਸਰਕਾਰ ਨੇ ਨਹੀਂ ਕੀਤੀ, ਸਰਕਾਰ ਦੋਸ਼ੀ ਹੈ।
ਪਰ ਅੱਜ ਉਹ ਇੰਡਸਟਰੀ ਵਾਲੇ ਵੀ ਇਕੱਠੇ ਹੋ ਰਹੇ ਨੇ, ਉਹੀ ਗੱਲ ਕਹਿ ਰਹੇ ਨੇ ਕਿ ਅਸੀਂ ਜ਼ਿੰਮੇਵਾਰ ਨਹੀਂ ਹੈਗੇ।
ਇੱਦਾਂ ਸਾਡਾ ਪਰਸਨਲੀ ਕਿਸੇ ਨਾਲ ਵਿਰੋਧ ਨਹੀਂ, ਅਸੀਂ ਸਾਫ਼ ਪਾਣੀ ਚਾਹੁੰਦੇ ਹਾਂ। ਲੇਟੈਸਟ ਸਟੱਡੀਜ਼ ਇਹ ਕਹਿ ਰਹੀਆਂ ਬਾਰ-ਬਾਰ ਕੁਰਲਾ ਕੇ ਵੀ ਦੋ ਹਜ਼ਾਰ ਅਠਾਈ ਚ ਟੋਟਲ ਪੰਜਾਬ ਨੇ ਕੈਂਸਰਸ ਹੋ ਜਾਣਾ। ਪਾਰਲੀਮੈਂਟ 'ਚ ਰਿਪੋਰਟ ਪੇਸ਼ ਹੋ ਚੁੱਕੀ ਜਿਹਦੇ ਮੁਤਾਬਕ ਇਹ ਕਿਹਾ ਗਿਆ ਵੀ ਪੰਜਾਬ ਦਾ ਪਾਣੀ ਸਾਰੇ ਜ਼ਿਲ੍ਹਿਆਂ ਦਾ ਕੈਂਸਰਸ ਹੋ ਗਿਆ। ਹੁਣ ਸਵਾਲ ਇਹ ਹੈ ਵੀ ਕੀ ਪੰਜਾਬ ਦੇ ਲੋਕਾਂ ਨੂੰ ਕੈਂਸਰ ਕਰਕੇ ਮਾਰ ਦੇਣਾ? ਔਰ ਲੇਟੈਸਟ ਸਟੱਡੀ ਜਿਹੜੀ ਇੱਕ ਸਵਿਟਜ਼ਰਲੈਂਡ ਦੀ ਕੰਪਨੀ ਨੇ ਆ ਕੇ ਇੱਥੇ ਕੀਤੀ, ਉਹ ਕਹਿੰਦੀ ਆ ਵੀ ਦੋ ਹਜ਼ਾਰ ਅਠਾਈ ਤੱਕ ਸਾਰੇ ਪੰਜਾਬ ਵਿੱਚ ਹਰ ਘਰ 'ਚ ਕੈਂਸਰ ਹੋਏਗਾ। ਤੇ
ਅੱਜ ਅੱਜ ਹੁਣ ਮੋਰਚਾ ਜਿਹੜਾ ਵਾ ਕਾਮਯਾਬ ਨਹੀਂ ਹੋ ਰਿਹਾ, ਇੱਥੇ ਗ੍ਰਿਫਤਾਰੀਆਂ ਵੀ ਹੋ ਰਹੀਆਂ ਨੇ।
ਨਹੀਂ, ਮੋਰਚਾ ਕਾਮਯਾਬ ਹੈ। ਮੋਰਚੇ ਨੂੰ ਤੁਸੀਂ ਦੇਖੋ, ਸਰਕਾਰਾਂ ਜੇ ਆਪਣੀ ਤਾਕਤ ਦਾ ਇਸਤੇਮਾਲ ਕਰਕੇ ਮੋਰਚੇ ਨੂੰ ਫਿਜ਼ਲ ਆਊਟ ਕਰਦੀਆਂ, ਲੋਕਾਂ ਦੇ ਮਨਾਂ 'ਚ ਤਾਂ ਨਹੀਂ ਕੱਢ ਸਕਦੀਆਂ। ਪੰਜਾਬ ਦੇ ਲੋਕਾਂ ਨੇ ਇੱਥੇ ਵਸਣਾ ਹੈ। ਜੇ ਪੰਜਾਬ ਦੇ ਲੋਕਾਂ ਨੂੰ ਤੁਸੀਂ ਕਹੋ ਵੀ ਕੈਂਸਰ ਨਾਲ ਮਾਰ ਕੇ ਮੁੱਦਾ ਸਾਰ ਲੈਣਾ, ਕਿੰਨੀ ਦੇਰ ਸਰਕਾਰ ਚੱਲੂਗੀ? ਤਾਂ।
ਪਰ ਲੁਧਿਆਣੇ ਦੇ ਲੋਕ ਜਿਹੜੇ ਨੇ ਉਹ।
ਹਿਰਾਸਤ ਦੇ ਵਿੱਚ ਲੈ ਲਿਆ ਗਿਆ ਪੁਲਿਸ ਦੇ ਵੱਲੋਂ। ਇਸ ਲੱਖੇ ਸਿਧਾਣੇ ਦੇ ਵੱਲੋਂ ਕਾਲ ਦਿੱਤੀ ਗਈ ਸੀ ਕਿ ਤਿੰਨ ਤਰੀਕ ਨੂੰ ਬੁੱਢੇ ਨਾਲੇ ਤੇ ਬੰਨ ਮਾਰਨਾ, ਕਿਉਂਕਿ ਡਾਈਂਗ ਫੈਕਟਰੀਆਂ ਦਾ ਜੋ ਪਾਣੀ ਆ, ਉਹ ਪਾਣੀ ਗੰਦਾ ਪਾਣੀ ਬੁੱਢੇ ਨਾਲੇ ਦੇ ਵਿੱਚ ਆਉਂਦਾ। ਬੁੱਢੇ ਨਾਲੇ ਦਾ ਪਾਣੀ ਜਿਹੜਾ ਫਿਰ ਸਤਲੁਜ ਦਰਿਆ ਦੇ ਵਿੱਚ ਜਾ ਕੇ ਲੋਕਾਂ ਦੇ ਘਰਾਂ ਤੱਕ ਬਿਮਾਰੀਆਂ ਪਹੁੰਚਾ ਰਿਹਾ, ਕੈਂਸਰ ਪਹੁੰਚਾ ਰਿਹਾ, ਜਿਸ ਦੇ ਚੱਲਦਿਆਂ ਅੱਜ ਲੁਧਿਆਣਾ ਦੇ ਵਿੱਚ ਸਾਰੇ ਇਕੱਠੇ ਹੋਏ ਸੀ ਕਾਲੇ ਪਾਣੀ ਦਾ ਮੋਰਚਾ ਲਾਉਣ ਦੇ ਲਈ। ਤਾਂ ਉਸ ਵੇਲੇ ਪੁਲਿਸ ਦੇ ਨਾਲ ਮੋਰਚੇ ਲਾਉਣ ਵਾਲੇ ਧਰਨਾਕਾਰੀਆਂ ਦੀ ਝੜਪ ਦੇਖਣ ਨੂੰ ਮਿਲੀ ਆ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਕਿਸ ਤਰੀਕੇ ਦੇ ਨਾਲ ਮਾਹੌਲ ਤਣਾਅਪੂਰਨ ਹੋ ਗਿਆ। ਬਲਵੀਰ ਸਿੰਘ ਰਾਜੇਵਾਲ ਵੀ ਲੱਖੇ ਸਿਧਾਣੇ ਦੇ ਹੱਕ ਦੇ ਵਿੱਚ ਪਹੁੰਚੇ ਸੀ, ਤਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਤੁਹਾਨੂੰ ਉਹ ਵੀ ਸੁਣਾਉਂਦੇ ਆ, ਜਿਨ੍ਹਾਂ ਦੇ ਨਾਲ ਪੁਲਿਸ ਦੀ ਝੜਪ।